ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਰੂਹਾਂ ਦੇ ਵਣਜਾਰੇ ਤੇ ਕਹਾਣੀਕਾਰ ਨੇ ਜੀ ਹਰਕਿਰਤ ਕੌਰ ਚਹਿਲ। ਇਹ ਕਹਾਣੀ ਜ਼ਰੂਰ ਸੁਣਿਓ ਜੀ। ਲਿਆ ਨੀ ਪ੍ਰੀਤ, ਰੋਟੀ ਫੜਾ ਕੁੜੇ, ਅੱਜ ਤਾਂ ਬਾਹਲਾ ਹੀ ਕੁਵੇਲਾ ਹੋ ਗਿਆ। ਮਲਮਲ ਦੀ ਚੁੰਨੀ ਨਾਲ ਗੋਹੇ ਕੂੜੇ ਵਾਲੇ ਧੋਤੇ ਹੱਥ ਪੂੰਝਦੀ ਵਿਹੜੇ ਦੇ ਨੁੱਕਰੇ ਬੈਠੀ ਪੰਜਾਬੋ ਨੇ ਉੱਚਾ ਸਾਰਾ ਬੋਲ ਮਾਰ ਕੇ ਕਿਹਾ। ਕੀ ਗੱਲ, ਅੱਜ ਐਡਾ ਦਿਨ ਚੜ੍ਹਾ ਲਿਆ? ਰੋਟੀ ਦੋਹਾਂ ਅੱਡੇ ਹੋਏ ਹੱਥਾਂ ਤੇ ਧਰਦੀ ਹੋਈ ਪ੍ਰੀਤ ਨੇ ਪੁੱਛਿਆ। ਕੱਲ੍ਹ ਦਿਨ ਛਿਪੇ ਕੁੜੀ ਤੇ ਪ੍ਰਾਹੁਣਾ ਆ ਗਏ। ਰੋਟੀ ਟੁੱਕ ਦਾ ਆਹਰ ਕਰਕੇ ਅੱਜ ਸਵੇਰੇ ਉਹਨਾਂ ਨੂੰ ਅੱਡੇ ਤੇ ਬੱਸ ਚੜ੍ਹਾਉਣ ਚਲੀ ਗਈ। ਆਹ ਵੇਲਾ ਹੋ ਗਿਆ। ਰੋਟੀ ਖੱਦਰ ਦੇ ਨਿੱਕੇ ਜਿਹੇ ਪੌਣੇ 'ਚ ਲਪੇਟਦੀ ਪੰਜਾਬੋ ਬੋਲੀ ਜਾ ਰਹੀ ਸੀ। ਨਾਲੇ ਇੱਕ ਬਿੜਕ ਰੱਖਿਓ ਵੀਰ, ਬੂਰੀ ਝੋਟੀ ਤਾਰਾ ਦਿੰਦੀ ਐ, ਆਥਣ ਸਵੇਰ ਸੂਈ ਲੈ। ਹਾਂਜੀ ਅੰਮਾ ਜੀ, ਪੂਰੇ ਦਿਨਾਂ ਤੇ ਹੀ ਐ। ਮੈਂ ਵੀ ਆਪਣੇ ਪਾਲੀ ਨੇਰੂ ਨੂੰ ਅੱਖ ਰੱਖਣ ਲਈ ਕਹਿ ਕੇ ਆਈ ਆਂ, ਪ੍ਰੀਤ ਨੇ ਉੱਤਰ ਦਿੱਤਾ। ਨੀ ਉਹਨੇ ਕੀ ਲੱਲਰ ਲਾਉਣਾ, ਸਾਹਮਣੇ ਪਈ ਚੀਜ਼ ਤਾਂ ਉਹਨੂੰ ਦੀਂਹਦੀ ਨਹੀਂ, ਤਾਂਹੀਓਂ ਤਾਂ ਦਲੀਪੋ ਨੇ ਉਹਦਾ ਨਾਮ ਨੀਰੂ ਰੱਖਿਆ। ਤੂੰ ਇਉਂ ਕਰ, ਅੰਦਰਲੇ ਵਿਹੜੇ 'ਚ ਬੰਨ੍ਹਵਾ ਛੱਡ, ਆਉਂਦੀ ਜਾਂਦੀ ਆਪ ਅੱਖ ਰੱਖੀਂ ਮੇਰਾ ਮੱਲ। ਬੇਜ਼ੁਬਾਨ ਪਸ਼ੂ ਨੇ, ਕਿਹੜਾ ਬੋਲ ਕੇ ਦੁੱਖ ਦੱਸਣਾ, ਐਵੇਂ ਕੋਈ ਜਾ ਜਾਂਦੀ ਨਾ ਹੋ ਜੇ, ਤਜਰਬੇ ਤਹਿਤ ਸਮਝਾਉਂਦੀ ਪੰਜਾਬੋ ਬੋਲੀ। ਪਰੇ ਖੜ੍ਹੀ 10-12 ਸਾਲਾਂ ਦੀ ਪੋਤੀ ਭੋਲੀ ਨੂੰ ਕੋਲ ਬੁਲਾ ਕੇ ਰੋਟੀ ਵਾਲਾ ਪੌਣਾ ਉਹਦੇ ਝੋਲੇ 'ਚ ਪਾਉਂਦੀ ਪੰਜਾਬੋ ਬੋਲੀ, ਲੈ ਮੱਲਾ, ਤੁਰ ਜਾ ਚੱਕਵੇਂ ਪੈਰੀਂ, ਅੱਜ ਤਾਂ ਕਿੱਡੀ ਧੁੱਪ ਚੜ੍ਹ ਆਈ ਆ। ਸਕੂਲ ਵਾਲਾ ਮੈਲਾ ਜਿਹਾ ਫੁੱਲਾਂ ਵਾਲਾ ਝੋਲਾ ਭੋਲੀ ਰੋਜ਼ ਗੋਹਾ ਕੂੜਾ ਕਰਨ ਆਈ ਨਾਲ ਲਿਆਉਂਦੀ। ਦਾਦੀ ਪੰਜਾਬੋ ਨੂੰ ਭਾਰੇ ਟੋਕਰੇ ਚੁੱਕਣ ਲਈ ਹੱਥ ਲਵਾਉਂਦੀ ਤੇ ਸਰਦਾਰਾਂ ਦੇ ਘਰੋਂ ਮਿਲਦੀ ਅਚਾਰ ਨਾਲ ਰੋਟੀ ਲੈ ਕੇ ਮੰਡੀ ਅਹਿਮਦਗੜ੍ਹ ਦੇ ਖਾਲਸਾ ਸਕੂਲ ਪੜ੍ਹਨ ਲਈ ਤੁਰ ਜਾਂਦੀ। ਪਿੰਡ ਦਾ ਸਕੂਲ ਪੰਜਵੀਂ ਜਮਾਤ ਤੱਕ ਹੋਣ ਕਰਕੇ ਖੇੜੇ ਪਿੰਡ ਦੇ ਸਾਰੇ ਬੱਚੇ ਮੰਡੀ ਪੜ੍ਹਾਈ ਕਰਨ ਜਾਂਦੇ। ਤਿੰਨ ਧੀਆਂ ਤੇ ਇੱਕ ਪੁੱਤ ਦੀ ਮਾਂ ਪੰਜਾਬੋ ਨੂੰ ਭਰ ਜਵਾਨੀ 'ਚ ਹੀ ਰੰਡੇਪਾ ਕੱਟਣ ਨੂੰ ਸਿਰ ਦਾ ਸਾਈਂ ਛੱਡ ਗਿਆ ਸੀ। ਦਲੇਰ ਤੇ ਸਿਰੜੀ ਪੰਜਾਬੋ ਨੇ ਹਾਲਾਤ ਨਾਲ ਸਮਝੌਤਾ ਕੀਤਾ। ਹੱਡ ਭੰਨਵੀਂ ਮਿਹਨਤ ਮੁਸ਼ੱਕਤ ਨਾਲ ਨਾ ਸਿਰਫ ਘਰ ਦਾ ਤੋਰੀ ਫੁਲਕਾ ਚੱਲਦਾ ਕੀਤਾ, ਬਲਕਿ ਦੁਸਹਿਰੇ ਦੇ ਜੌਆਂ ਵਾਂਗ ਅੱਕ ਧਰ ਧਰ ਕੇ ਨਿੱਘ ਦੰਦੀ ਨੇ ਚਾਰੇ ਜਵਾਕ ਪਾਲੇ ਤੇ ਵਿਆਹੇ। ਕਬੀਲਦਾਰੀ ਦੀ ਪੰਡ ਸਿਰੋਂ ਲਾਹ ਕੇ ਅਜੇ ਫੁੱਲ ਵਾਂਗ ਹੌਲੀ ਹੋਈ ਸੀ ਕਿ ਰੱਬ ਨੇ ਇੱਕ ਹੋਰ ਪੱਥਰ ਮਾਰਿਆ।
ਇੱਕ ਵਾਰ ਫੇਰ ਦੁੱਖਾਂ ਦਾ ਪਹਾੜ ਟੁੱਟਿਆ। ਘਰ ਦੀਆਂ ਕੰਧਾਂ ਨੂੰ ਤਰੇੜ ਆਈ, ਜਦੋਂ ਪੰਜਾਬੋ ਦੀ ਨੂੰਹ ਸੀਤੋ ਭਰ ਜਵਾਨੀ 'ਚ ਹੀ ਭੋਰਾ-ਭੋਰਾ ਦੇ ਜਵਾਕਾਂ ਨੂੰ ਦਾਦੀ ਤੇ ਪਿਓ ਦੇ ਸਹਾਰੇ ਛੱਡ ਕੇ ਜਹਾਨੋਂ ਤੁਰ ਗਈ। ਪੰਜਾਬੋ ਦਾ ਸਾਊ ਜਿਹਾ ਪੁੱਤ ਜੀਤ ਸੱਚਮੁੱਚ ਅੰਦਰੋਂ ਟੁੱਟ ਗਿਆ। ਜੀਵਨ ਸਾਥਣ ਦੇ ਵਿਛੋੜੇ ਦੇ ਨਾਲ-ਨਾਲ ਮਾਸੂਮ ਬੱਚਿਆਂ ਦਾ ਦਰਦ ਵੇਖ ਕੇ ਉਹ ਭੁੱਬੀ ਰੋਣ ਲੱਗ ਪੈਂਦਾ। ਮਰਦਾਂ ਵਰਗੀ ਦਲੇਰ ਮਾਂ ਪੰਜਾਬੋ ਧੀਰ ਧਰਾਉਂਦੀ ਕਹਿੰਦੀ, ਮੇਰੇ ਵੱਲ ਦੇਖ, ਤੁਸੀਂ ਚਾਰ ਸੀ ਜਦ ਤੁਹਾਡਾ ਬਾਪੂ ਮਰਿਆ, ਮੈਂ ਇਕੱਲੀ ਕਹਿਰੀ ਨੇ ਤੁਸੀਂ ਪਾਲ ਲਏ। ਨਾਲੇ ਤੇਰੇ ਨਾਲ ਤਾਂ ਮੈਂ ਹੈਗੀ ਆਂ। ਮਰਦ ਨਹੀਂ ਇਉਂ ਰੋਂਦੇ ਤੇ ਦਿਲ ਛੱਡਦੇ ਹੁੰਦੇ। ਤਕੜਾ ਬਣ, ਕਮਾਈ ਕਰ। ਮਾਂ ਦੇ ਹੌਸਲੇ ਭਰੇ ਬੋਲਾਂ ਤੇ ਸਮੇਂ ਨੇ ਦੁੱਖ ਨੂੰ ਮੋੜਾ ਪਾਇਆ। ਜੀਤ ਆਪਣੇ ਬੱਚਿਆਂ ਖਾਤਰ ਕਮਾਈ ਕਰਨ ਲੱਗ ਪਿਆ। ਖੱਚਰ ਵਾਲੇ ਰੇਹੜੇ ਨਾਲ ਭੱਠੇ ਤੋਂ ਇੱਟਾਂ ਢੋਂਦਾ ਤੇ ਆਪਣੇ ਮੁੰਡੇ ਮੋਨੂ ਨੂੰ ਘਨੇੜੇ ਚੜ੍ਹਾ ਕੇ ਬਿਠਾ ਕੇ ਨਾਲ ਹੀ ਰੱਖਦਾ ਤੇ ਧੀ ਭੋਲੀ ਆਪਣੀ ਦਾਦੀ ਪੰਜਾਬੋ ਦੀ ਬੁੱਕਲ 'ਚ ਦਿਨ ਕੱਟਦੀ। ਸੁਰਖਰੂ ਹੋਈ ਪੰਜਾਬੋ ਦੇ ਸਿਰ ਤੇ ਫਿਰ ਜ਼ਿੰਮੇਵਾਰੀਆਂ ਦੀ ਪੰਡ ਆ ਪਈ। ਛੱਡਿਆ ਛਡਾਇਆ ਕਈ ਘਰਾਂ ਦਾ ਗੋਹਾ ਕੂੜਾ ਫਿਰ ਫੜਨਾ ਪੈ ਗਿਆ। ਕਦੇ-ਕਦੇ ਭਰੇ ਮਨ ਨਾਲ ਫਿਸ ਪੈਂਦੀ ਤੇ ਬੋਲਦੀ, ਮਸਾਂ ਤਿੱਲਾ-ਤਿੱਲਾ ਜੋੜ ਕੇ ਖੇਸ ਦਰੀਆਂ ਨਿੱਕ-ਸੁੱਕ ਇੱਧਰੋਂ-ਉੱਧਰੋਂ ਕਰਕੇ ਤਿੰਨ ਧੀਆਂ ਆਪੋ ਆਪਣੇ ਘਰੀਂ ਤੋਰੀਆਂ ਸੀ। ਰੱਬ ਪਹਿਲਾਂ ਹੀ ਚੌਥੀ ਵੀ ਦੇ ਦਿੰਦਾ। ਹੁਣ ਮੇਰੇ ਨੈਣ ਪਰੈਣਾਂ 'ਚ ਐਨੀ ਜਾਨ ਕਿੱਥੇ ਆ? ਕਿਹੜੇ ਹੌਸਲੇ ਤੇ ਕਿਹੜੇ ਹਾਲੀਂ ਪਾਲੂੰ ਮੈਂ ਇਸ ਮਾਂ ਬਾਹਰੀ ਨੂੰ? ਰੋਂਦੀ ਪੰਜਾਬੋ ਪਲਕਾਂ ਵਿਹੂਣੀਆਂ ਬਰੀਕ ਅੱਖਾਂ ਪੂੰਝਦੀ, ਹੌਕੇ ਭਰਦੀ, ਬੇਚੈਨ ਹੋਈ ਤੁਰੀ ਫਿਰਦੀ, ਕੰਮ ਧੰਦਾ ਕਰੀ ਜਾਂਦੀ। ਪ੍ਰੀਤ ਦੀ ਧੀ ਸੁੱਖਾਂ ਉਂਝ ਤਾਂ ਉਮਰ 'ਚ ਭੋਲੀ ਨਾਲੋਂ ਕਈ ਵਰ੍ਹੇ ਛੋਟੀ ਸੀ, ਪਰ ਭੋਲੀ ਦੇ ਕਈ ਵਾਰ ਫੇਲ੍ਹ ਹੋ ਜਾਣ ਕਾਰਨ ਇਸ ਸਾਲ ਸੁੱਖਾਂ ਦੇ ਨਾਲ ਮੰਡੀ ਖਾਲਸਾ ਸਕੂਲ ਪੜ੍ਹਨ ਜਾਣ ਲੱਗੀ ਸੀ। ਸੁੱਖਾਂ ਸਾਫ਼ ਸੁਥਰੀ, ਅੰਤਾਂ ਦੀ ਤਹਿਜ਼ੀਬ ਤੇ ਤਿੱਖਣ ਬੁੱਧੀ ਵਾਲੀ ਕੁੜੀ ਸੀ। ਘਰ ਵਿੱਚ ਚੰਗਾ ਖਾਣ ਪੀਣ ਤੇ ਪਹਿਨਣ ਦਾ ਸੁੱਖ ਜਿੱਥੇ ਉਹਨੂੰ ਚੰਗਾ ਲੱਗਦਾ, ਉੱਥੇ ਹੀ ਕੋਮਲ ਜਿਹੀ ਰੂਹ ਨੂੰ ਕਦੇ-ਕਦੇ ਇਹ ਬੇਤਰਤੀਬਾ ਸਮਾਜ ਚੁੱਭਦਾ ਵੀ ਸੀ। ਖਾਸ ਕਰਕੇ ਜਦੋਂ ਕਿਸੇ ਗਰੀਬ ਗੁਰਬੇ ਨੂੰ ਦੇਖ ਲੈਂਦੀ ਤਾਂ ਮੱਲੋ-ਮੱਲੀ ਉਹਨੂੰ ਆਪਣੇ ਆਪ ਤੇ ਘਿਰਣਾ ਜਿਹੀ ਆਉਣ ਲੱਗ ਪੈਂਦੀ ਤੇ ਸੋਚਦੀ ਕਿ ਅਸੀਂ ਤਾਂ ਰੱਬ ਦੀ ਬਰਾਤ ਹੀ ਆਏ ਹੋਏ ਹਾਂ। ਤਿੰਨੋਂ ਭੈਣ ਭਰਾਵਾਂ ਨੂੰ ਸਵੇਰੇ ਬਿਸਤਰਿਆਂ 'ਚ ਹੀ ਬੋਰਨਵੀਟੇ ਵਾਲੇ ਦੁੱਧ ਦੇ ਸਟੀਲ ਦੇ ਭਰੇ ਗਲਾਸ ਮਿਲਦੇ। ਸਕੂਲ ਦੀਆਂ ਵਰਦੀਆਂ ਪ੍ਰੈਸ ਕਰਕੇ ਹੈਂਗਰਾਂ 'ਚ ਟੰਗੀਆਂ ਮਿਲਦੀਆਂ। ਜੁੱਤੇ ਪਾਲਿਸ਼ ਕਰਕੇ ਚਮਕਾਏ ਹੁੰਦੇ। ਸੁੱਖਾਂ ਨੂੰ ਤਾਂ ਨਾਨੀ ਨੇ ਮੰਡੀ ਵਾਲੇ ਸਕੂਲ ਜਾਣ ਲਈ ਲੁਧਿਆਣੇ ਤੋਂ ਲਾਲ ਰੰਗ ਦਾ ਹੀਰੋ ਸਾਈਕਲ ਵੀ ਲਿਆ ਦਿੱਤਾ ਸੀ। ਸੁੱਖਾਂ ਨੂੰ ਸੁੱਖਾਂ ਦੀ ਕੋਈ ਤੋਟ ਨਹੀਂ ਸੀ। ਸਕੂਲ ਤੋਂ ਬਾਅਦ ਪੜ੍ਹਾਈ ਲਈ ਮਦਦ ਕਰਨ ਵਾਸਤੇ ਉਹਦੇ ਪਾਪਾ ਉਹਨੂੰ ਹਰ ਰੋਜ਼ 1.5 ਘੰਟੇ ਤੋਂ ਵੱਧ ਜ਼ਰੂਰ ਪੜ੍ਹਾਉਂਦੇ।
ਸਾਰੇ ਟੱਬਰ ਦਾ ਜ਼ੋਰ ਬੱਚਿਆਂ ਦੀ ਪੜ੍ਹਾਈ 'ਤੇ ਲੱਗਿਆ ਹੀ ਰਹਿੰਦਾ। ਨਤੀਜਾ ਆਉਣ ਵਾਲੇ ਦਿਨ ਦਿਮਾਗੀ ਟੈਨਸ਼ਨ ਜ਼ੋਰਾਂ 'ਤੇ ਹੁੰਦੀ ਕਿ ਕਿਹੜੀ ਡਿਵੀਜ਼ਨ ਆਊਗੀ। ਇੱਕ ਦਿਨ ਚਿੰਤਾਗ੍ਰਸਤ ਹੋਈ ਸੁੱਖਾਂ ਨੇ ਆਪਣੀ ਨਾਨੀ ਨੂੰ ਪੁੱਛਿਆ, "ਹੈਂ ਬੇਬੇ, ਆਹ ਆਪਣੇ ਘਰ ਦੇ ਪੰਜਾਬੋ ਵਰਗੇ ਕਿਉਂ ਨਹੀਂ ਬਣ ਜਾਂਦੇ?" "ਕਿਉਂ, ਅਜਿਹੀ ਕੀ ਗੱਲ ਆ ਪੰਜਾਬੋ 'ਚ?" ਬੇਬੇ ਨੇ ਬੜੀ ਉਤਸੁਕਤਾ ਨਾਲ ਪੁੱਛਿਆ। ਕਿੰਨੀ ਮਸਤ ਮੌਲਾ ਤੇ ਨਰਮ ਜਿਹੀ ਪਿਆਰੀ ਔਰਤ ਐ। ਜਦੋਂ ਵੀ ਭੋਲੀ ਫੇਲ੍ਹ ਹੋ ਕੇ ਘਰ ਆਉਂਦੀ ਐ ਤਾਂ ਪੰਜਾਬੋ ਉਹਨੂੰ ਗੁੱਸੇ ਹੋਣ ਦੀ ਬਜਾਏ ਘੁੱਟ ਕੇ ਸੀਨੇ ਨਾਲ ਲਾ ਕੇ ਪਿਆਰ ਦਿੰਦੀ ਐ ਤੇ ਹੰਝੂ ਪੂੰਝਦੀ ਐ। ਉਸ 'ਤੇ ਹੱਸ ਕੇ ਕਹਿ ਦਿੰਦੀ ਐ, "ਕਿਉਂ ਰੋਨੀ ਐ ਕਮਲੀਏ? ਆਹ ਸਾਲ ਨਹੀਂ ਤਾਂ ਅਗਲੇ ਸਾਲ ਸਹੀ। ਇਹ ਕੀ ਕੁੰਭ ਦਾ ਮੇਲਾ ਵੀ ਬਾਰ੍ਹੀਂ ਸਾਲੀਂ ਆਊਗਾ। ਭੋਰਾ ਭਰ ਦੀ ਜਵਾਕੜੀ ਐ ਤੂੰ, ਕੀ ਬੁੜ੍ਹੀ ਹੋ ਚੱਲੀ ਐ ਜਿਹੜਾ ਝੋਰਾ ਕਰਦੀ ਐ? ਸੋਚ ਬੇਬੇ, ਜੇ ਕਿਤੇ ਅਸੀਂ ਫੇਲ੍ਹ ਹੋ ਜਾਈਏ, ਸਾਡੇ ਤਾਂ ਚੰਗੀ ਛਿਤਰੌਲ ਫਿਰੇ। ਰੋਣ ਦੀ ਜੁਰਅਤ ਕਰਨ ਬਾਰੇ ਤਾਂ ਅਸੀਂ ਸੋਚ ਵੀ ਨਹੀਂ ਸਕਦੇ, ਸਗੋਂ ਵੱਧ ਕੁੱਟ ਪਊ।" ਹਉਕਾ ਜਿਹਾ ਲੈ ਕੇ ਬੇਬੇ ਬੋਲੀ, "ਮੱਲਾ, ਮਾਂ ਬਾਹਰੀ ਐ। ਰੱਬ ਨੇ ਪਹਿਲਾਂ ਹੀ ਬਥੇਰਾ ਡੰਡ ਲਾ ਦਿੱਤਾ। ਪਤਾ ਨਹੀਂ ਕਿਹੜੇ ਹਾਲੀਂ ਵਿਚਾਰੀ ਪੰਜਾਬੋ ਉਹਨੂੰ ਸਕੂਲ ਘੱਲਦੀ ਆ। ਨਾਲੇ ਮਾਰ ਕੁੱਟ ਕੇ ਕਿਹੜਾ ਪਾਸ ਹੋਜੂ? ਇਸ ਵੱਡੀ ਉਮਰੇ ਤਾਂ ਦਿਲ ਵੀ ਚੰਦਰਾ ਪਤਲਾ ਹੋ ਜਾਂਦਾ। ਜ਼ਿੰਦਗੀ ਦੀਆਂ ਤਲਖੀਆਂ ਝੱਲਣੀਆਂ ਕਿਹੜਾ ਸੌਖੀਆਂ ਨੇ। ਆਹ ਧੀ ਪੁੱਤਾਂ ਦੀ ਮਾਰ ਤਾਂ ਬੰਦੇ ਨੂੰ ਅੱਧਾ ਕਰ ਦਿੰਦੀ ਐ ਧੀਏ। ਫੇਰ ਆਹ ਦੁਨਿਆਵੀ ਗੱਲਾਂ ਦੇ ਮਾਇਨੇ ਬਦਲ ਜਾਂਦੇ ਨੇ। ਦਾਦੀਆਂ ਨਾਨੀਆਂ ਤੋਂ ਕਿੱਥੇ ਝਿੜਕਿਆ ਜਾਂਦਾ ਹੈ? ਨਾਲੇ ਗੁਰੂ ਮਹਾਰਾਜ ਨੇ ਜੋ ਮੁਕੱਦਰ 'ਚ ਲਿਖਿਆ ਹੁੰਦਾ, ਉਹ ਤਾਂ ਮਿਲ ਕੇ ਹੀ ਰਹਿੰਦਾ। ਵਾਧੂ ਸੰਸੇ ਨੇ, ਦੁਨੀਆ ਅੰਨ੍ਹੀ ਹੋਈ ਤੁਰੀ ਫਿਰਦੀ ਆ।" "ਨਹੀਂ, ਇਹ ਗੱਲ ਤਾਂ ਨਹੀਂ ਬੇਬੇ, ਮੁਕੱਦਰ ਤਾਂ ਘੜਨੇ ਪੈਂਦੇ ਨੇ, ਤਕਦੀਰ ਤਾਂ ਲਿਖਣੀ ਪੈਂਦੀ ਆ। ਜੇ ਹੱਥ ਪੱਲਾ ਨਹੀਂ ਮਾਰਾਂਗੇ ਤਾਂ ਸਫਲਤਾ ਆਪੇ ਤਾਂ ਨਹੀਂ ਤੁਰ ਕੇ ਆਜੂ। ਰੋਟੀ ਖਾਣ ਲਈ ਆਹਰ ਤਾਂ ਕਰਨਾ ਹੀ ਪੈਂਦਾ।" ਸੁੱਖਾਂ ਨੇ ਕਈ ਵਾਰ ਸੁਣੀ ਗੱਲ ਦੁਹਰਾਉਂਦਿਆਂ ਕਿਹਾ। "ਉਹ ਤਾਂ ਡੱਡੇ ਤੇਰੀ ਗੱਲ ਮੰਨੀ, ਪਰ ਸਾਡੇ ਵੇਲਿਆਂ 'ਚ ਕਿਹੜਾ ਤੋਰਦਾ ਸੀ ਸਕੂਲ? ਫੇਰ ਕਿਹੜਾ ਲੋਕ ਜ਼ਿੰਦਗੀ ਆਨੰਦ ਨਾਲ ਨਹੀਂ ਸੀ ਜਿਉਂਦੇ? ਪਰ ਚੱਲ, ਉਹ ਜਾਣੇ, ਸਮੇਂ ਦੀ ਰਫ਼ਤਾਰ ਨਾਲ ਜ਼ਮਾਨਾ ਬਦਲ ਗਿਆ। ਤੇਰੇ ਮਾਪੇ ਪੜ੍ਹੇ ਲਿਖੇ ਨੇ, ਦੁਨੀਆਂਦਾਰੀ ਬਾਰੇ ਵੱਧ ਜਾਣਦੇ ਨੇ, ਤਾਂਹੀਓਂ ਫਿਕਰ ਕਰਦੇ ਨੇ।" "ਹਾਂ ਬੇਬੇ, ਤੇਰੀ ਗੱਲ ਸਹੀ ਆ। ਉਹਨਾਂ ਦੀਆਂ ਅੱਖਾਂ ਨੇ ਵੱਡੇ ਵੱਡੇ ਸੁਪਨੇ ਦੇਖੇ ਨੇ ਤੇ ਦੇਖਣੇ ਚਾਹੀਦੇ ਨੇ।" ਕਹਿ ਕੇ ਸੁੱਖਾਂ ਫੇਰ ਸੋਚਾਂ ਦੇ ਸਮੁੰਦਰ ਦੀਆਂ ਤਾਰੀਆਂ ਲਾਉਂਦੀ ਸੋਚਦੀ ਕਿ ਮੈਂ ਬਾਕੀਆਂ ਵਰਗੀ ਕਿਉਂ ਨਹੀਂ? ਸਭ ਕੁਝ ਬਿਹਤਰੀਨ ਹੁੰਦਿਆਂ ਹੋਇਆਂ ਵੀ ਮੈਂ ਸ਼ਿਕਵੇ ਸ਼ਿਕਾਇਤਾਂ ਕਰਦੀ ਰਹਿੰਦੀ ਹਾਂ। ਹਰ ਗੱਲ ਬਰੀਕੀ ਨਾਲ ਸੋਚਦੀ ਹਾਂ, ਭਾਵੇਂ ਉਹਦਾ ਸਿੱਧੇ ਜਾਂ ਅਸਿੱਧੇ ਤੌਰ 'ਤੇ ਮੇਰੇ ਨਾਲ ਕੋਈ ਸੰਬੰਧ ਨਹੀਂ ਹੁੰਦਾ।
ਹੁਮਸ ਭਰੀ ਸਵੇਰ ਅੱਜ ਭੋਲੀ ਨੇ ਪਹਿਲੇ ਪੀਰੀਅਡ ਦੇ ਅੰਤ ਵਿੱਚ ਜਮਾਤ ਦੇ ਕਮਰੇ ਮੂਹਰੇ ਆ ਕੇ ਪੁੱਛਿਆ, "ਭੈਣ ਜੀ, ਅੰਦਰ ਆ ਜਾਂ ਜੀ?" ਸਤੀ ਸਤਾਈ ਭੁੰਡਾਂ ਦੇ ਖੱਖਰ ਵਰਗੀ ਭੈਣ ਜੀ ਮਗਰ ਪੈਂਦੀ ਬੋਲੀ, "ਨਾ ਨਾ, ਆਥਣੇ ਆ ਜਾਂਦੀ, ਤੇਰੇ ਪਿਓ ਦਾ ਰਾਜ ਚੱਲਦਾ ਨਾ ਇੱਥੇ, ਰੋਜ਼ ਦਾ ਹੀ ਕੰਮ ਆ ਤੇਰਾ। ਇਹ ਸਕੂਲ ਐ, ਤੇਰੇ ਪਿੰਡ ਦੀ ਧਰਮਸ਼ਾਲਾ ਨਹੀਂ। ਆ ਗਈ ਬੁੱਥਾ ਚੱਕ ਕੇ ਅੱਧਾ ਦਿਨ ਲੰਘੇ ਤੋਂ। ਕੱਲ੍ਹ ਨੂੰ ਚੁਆਨੀ ਜੁਰਮਾਨਾ ਜਮ੍ਹਾਂ ਕਰਾਈਂ।" ਨੀਵੀਂ ਪਾਈ ਭੋਲੀ ਭਾਰੇ ਭਰਕਮ ਝੋਲੇ ਨੂੰ ਵਾਰ-ਵਾਰ ਮੋਢੇ ਤੋਂ ਖਿਸਕਾਉਂਦੀ ਡਰੀ ਸਹਿਮੀ ਆਵਾਜ਼ 'ਚ ਭੋਲੀ ਬੋਲੀ, "ਭੈਣ ਜੀ, ਮਾਫ਼ ਕਰ ਦਿਓ, ਅੱਗੇ ਤੋਂ ਮੈਂ ਟਾਈਮ ਸਿਰ ਆਇਆ ਕਰੂੰ।" "ਝੋਲਾ ਥੱਲੇ ਰੱਖ ਤੇ ਬਾਹਾਂ ਉੱਪਰ ਕਰਕੇ ਉੱਥੇ ਧੁੱਪੇ 15 ਮਿੰਟ ਖੜ੍ਹੀ ਰਹਿ।" ਮਾਹਾਂ ਦੇ ਆਟੇ ਵਾਂਗ ਆਕੜੀ ਭੈਣ ਜੀ ਬੋਲੀ। ਜੇਠ ਮਹੀਨੇ ਦੀ ਤਿੱਖੀ ਤੇ ਚੁੱਭਵੀਂ ਧੁੱਪ ਸਵੇਰੇ ਹੀ ਤਿੱਖੜ ਦੁਪਹਿਰੇ ਨੂੰ ਮਾਤ ਪਾ ਰਹੀ ਸੀ। ਮਿੰਟਾਂ 'ਚ ਹੀ ਭੋਲੀ ਦੇ ਸਾਂਵਲੇ ਰੰਗ ਤੋਂ ਮੁੜ੍ਹਕੇ ਦੀਆਂ ਤਤੀਰੀਆਂ ਵਹਿ ਤੁਰੀਆਂ। ਉੱਤੇ ਚੱਕੀਆਂ ਬਾਹਾਂ ਨਾਲ ਵਾਰ-ਵਾਰ ਮੋਢੇ ਦੇ ਸਹਾਰੇ ਅੱਖਾਂ ਵਿੱਚ ਪੈਂਦੇ ਪਸੀਨੇ ਦੇ ਤੁਪਕੇ ਪੂੰਝਦੀ ਤੇ ਕਦੇ ਪਿਆਸ ਦੇ ਮਾਰੇ ਸੁੱਕੇ ਬੁੱਲ੍ਹਾਂ ਨੂੰ ਜੀਭ ਨਾਲ ਸਿੱਲ੍ਹੇ ਕਰਦੀ। 4 ਮੀਲ ਦਾ ਪੈਂਡਾ ਤੁਰ ਕੇ ਆਈ ਥੱਕੀ ਭੋਲੀ ਹਾੜਾ ਪਾਉਂਦੀਆਂ ਨਜ਼ਰਾਂ ਨਾਲ ਰਹਿਮ ਦੀ ਉਮੀਦ ਕਰਦੀ ਕਦੇ ਭੈਣ ਜੀ ਵੱਲ ਤੱਕਦੀ, ਕਦੇ ਸਹਿਪਾਠੀਆਂ ਵੱਲ ਤੱਕਦੀ। ਕਲਾਸ 'ਚ ਸਭ ਕੁੜੀਆਂ ਨੀਵੀਂ ਪਾਈ ਅਗਲਾ ਪਾਠ ਪੜ੍ਹ ਰਹੀਆਂ ਸੀ। ਭੈਣ ਜੀ ਕੁਰਸੀ ਨਾਲ ਜੁੜੀ ਆਰਾਮ ਫਰਮਾ ਰਹੀ ਸੀ। ਇਕਾਂਤ ਮਾਹੌਲ ਵਿੱਚ ਵੀ ਸੁੱਖਾਂ ਦੇ ਦਿਮਾਗ 'ਚ ਅੰਤਾਂ ਦਾ ਸ਼ੋਰ ਸੀ। ਦੂਰ ਗਰਾਊਂਡ 'ਚ ਟਾਹਲੀ 'ਤੇ ਘੁੱਗੀ ਬੈਠੀ ਘੂ-ਘੂ ਕਰਦੀ ਵੀ ਜਾਣੋ ਉਸ ਨੂੰ ਕਲਪਦੀ ਤੇ ਤਰਸ ਦਾ ਰਾਗ ਅਲਾਪਦੀ ਲੱਗ ਰਹੀ ਸੀ। ਸੁੱਖਾਂ ਦਾ ਦਿਲ ਕੀਤਾ ਕਿ ਉਹ ਭੈਣ ਜੀ ਨੂੰ ਝੂਠ ਬੋਲੇ ਤੇ ਕਹੇ ਕਿ ਅੱਜ ਇਹਦੀ ਬੇਬੇ ਬਿਮਾਰ ਸੀ ਤੇ ਵਿਚਾਰੀ ਸਾਡਾ ਗੋਹਾ-ਕੂੜਾ ਕਰਨ ਗਈ ਲੇਟ ਹੋ ਗਈ। ਪਰ ਫਿਰ ਇੱਕਦਮ ਉਹਨੂੰ ਭੋਲੀ ਨੂੰ ਹੋਣ ਵਾਲੀ ਨਮੋਸ਼ੀ ਦਾ ਖ਼ਿਆਲ ਆਇਆ ਤੇ ਉਸ ਨੇ ਆਪਣੇ ਫੁਰਨੇ ਨੂੰ ਜ਼ਿਹਨ ਵਿੱਚ ਹੀ ਦੱਬ ਲਿਆ। ਬੇਵੱਸ ਸੁੱਖਾਂ ਹਮਦਰਦੀ ਭਰੀ ਨਜ਼ਰ ਨਾਲ ਕਦੇ ਭੋਲੀ ਵੱਲ ਤੱਕਦੀ, ਕਦੇ ਗੁੱਸੇ ਨਾਲ ਅੱਖਾਂ ਪਾੜ-ਪਾੜ ਭੈਣ ਜੀ ਵੱਲ ਤੱਕਦੀ ਨੇ ਆਪਣੇ ਸਾਰੇ ਨਹੁੰ ਦੰਦਾਂ ਨਾਲ ਕੁਤਰ ਮਾਰੇ। ਘੰਟੀ ਵੱਜੀ ਤੇ ਪਹਿਲਾ ਪੀਰੀਅਡ ਖ਼ਤਮ ਹੋਇਆ। ਜਾਂਦੀ-ਜਾਂਦੀ ਭੈਣ ਜੀ ਭੋਲੀ ਨੂੰ ਅੰਦਰ ਜਾਣ ਦਾ ਇਸ਼ਾਰਾ ਕਰ ਗਈ। ਕਿਤਾਬਾਂ ਵਾਲਾ ਝੋਲਾ ਚੁੱਕੀ ਭੋਲੀ ਹੌਲੀ-ਹੌਲੀ ਤੁਰਦੀ ਕਲਾਸ ਦੇ ਸਭ ਤੋਂ ਮਗਰਲੇ ਬੈਂਚ 'ਤੇ ਜਾ ਕੇ ਅਜੇ ਬੈਠੀ ਹੀ ਸੀ ਤਾਂ ਸੁੱਖਾਂ ਕੋਲ ਜਾ ਕੇ ਦਬੀ ਜਿਹੀ ਆਵਾਜ਼ 'ਚ ਬੋਲੀ, ਇਸ ਤੋਂ ਪਹਿਲਾਂ ਕਿ ਜਤਿੰਦਰ ਭੈਣ ਜੀ ਆ ਜਾਣ, ਤੂੰ ਭੱਜ ਕੇ ਪਾਣੀ ਪੀ ਆ। ਅੱਖਾਂ 'ਚ ਤਰਸ ਤੇ ਢੇਰ ਮੁਹੱਬਤ ਵੇਖ ਕੇ ਭੋਲੀ ਝੱਟ ਮੁਸਕਰਾ ਪਈ ਤੇ ਉੱਠ ਕੇ ਪਾਣੀ ਪੀਣ ਚਲੀ ਗਈ। ਆਨੀ ਬਹਾਨੀ ਸੁੱਖਾਂ ਭੋਲੀ ਦਾ ਦੁੱਖ ਵੰਡਾਉਣ ਦਾ ਚਾਰਾ ਕਰਦੀ ਹੀ ਰਹਿੰਦੀ। ਕਈ ਵਾਰ ਤਾਂ ਅੱਧੀ ਛੁੱਟੀ ਵੇਲੇ ਭੋਲੀ ਨੂੰ ਅਚਾਰ ਨਾਲ ਰੋਟੀ ਖਾਂਦੀ ਵੇਖ ਉਹਨੂੰ ਆਪਣੇ ਉਸੇ ਚੁੱਲ੍ਹੇ 'ਤੇ ਬਣੇ ਪਰੌਂਠੇ ਵਿਉ ਵਰਗੇ ਲੱਗਦੇ। ਬੇਰੁਖੀਆਂ ਤੇ ਬੇਬਸੀਆਂ ਭਰੇ ਦਿਨ, ਮਹੀਨੇ ਗੁਜ਼ਰਦੇ ਗਏ। ਸਾਲ ਦਾ ਅੰਤ ਵੀ ਆ ਗਿਆ। 31 ਮਾਰਚ ਦਾ ਦਿਨ ਸੀ। ਨਤੀਜਾ ਸੁਣਨ ਆਏ ਸਾਰੇ ਬੱਚੇ ਫੁੱਲਾਂ ਦੇ ਗੁਲਦਸਤੇ ਤੇ ਸੁਗਾਤਾਂ ਲੈ ਕੇ ਬੇਤਾਬ ਹੋਏ ਸਕੂਲ ਪਹੁੰਚੇ। ਭੋਲੀ ਨੇ ਵੀ ਸਵੇਰੇ-ਸਵੇਰੇ ਪੰਜਾਬੋ ਨਾਲ ਗੋਹਾ-ਕੂੜਾ ਕਰਾਇਆ ਤੇ ਨਲਕੇ 'ਤੇ ਹੱਥ ਧੋ ਕੇ ਪੂੰਝਦੀ ਨੇ ਪ੍ਰੀਤ ਨੂੰ ਪੁੱਛਿਆ, "ਚਾਚੀ ਜੀ, ਮੈਂ ਕਿਆਰੀਆਂ 'ਚੋਂ ਚਾਰ ਕੁ ਫੁੱਲ ਗੇਂਦੇ ਦੇ ਤੋੜ ਲਾਂ? ਅੱਜ ਸਾਡਾ ਨਤੀਜਾ ਆਉਣਾ ਹੈ।" "ਲੈ ਜਾ, ਲੈ ਜਾ, ਸੋਹਣੀ ਖ਼ਬਰ ਲਿਆਈਂ।" ਧਾਰ ਚੋ ਕੇ ਦੁੱਧ ਦੀ ਬਾਲਟੀ ਚੁੱਕੀ ਜਾਂਦੀ ਪ੍ਰੀਤ ਨੇ ਪੈਰਾਂ ਤੋਂ ਗੋਹਾ ਝਾੜਦੀ ਨੇ ਹੱਸ ਕੇ ਕਿਹਾ। ਭੋਲੀ ਨੇ ਵੀ ਪੀਲੇ ਨਾਭੀ ਰੰਗੇ ਚਾਰ-ਪੰਜ ਗੇਂਦੇ ਦੇ ਫੁੱਲ ਸਮੇਤ ਡੰਡੀਆਂ ਤੋੜ ਕੇ ਰੀਬਨ ਨਾਲ ਬੰਨ੍ਹ ਲਏ ਤੇ ਨਿੱਝ ਨਾਲ ਗੁਲਦਸਤੇ ਨੂੰ ਤੱਕਦੀ ਸਕੂਲ ਵੱਲ ਕਾਹਲੇ ਕਦਮੀਂ ਨੂੰ ਤੁਰ ਪਈ। ਸਾਰੀਆਂ ਜਮਾਤਾਂ ਦੀਆਂ ਵਿਦਿਆਰਥਣਾਂ ਕਤਾਰਾਂ ਬਣਾ ਕੇ ਸਕੂਲ ਦੇ ਗਰਾਊਂਡ 'ਚ ਪਹੁੰਚ ਗਈਆਂ। ਹਰ ਰੋਜ਼ ਦੀ ਤਰ੍ਹਾਂ ਸਵੇਰ ਦੀ ਪ੍ਰਾਰਥਨਾ 'ਚ "ਜੋ ਮਾਂਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੇ" ਸ਼ਬਦ ਗਾਇਨ ਤੇ ਰਾਸ਼ਟਰੀ ਗਾਇਨ ਤੋਂ ਬਾਅਦ ਥਾਂਓ-ਥਾਈਂ ਬੈਠਣ ਲਈ ਕਿਹਾ ਗਿਆ। ਹਰ ਅਧਿਆਪਕ ਦੀ ਕੁਰਸੀ ਉਹਦੀ ਜਮਾਤ ਦੀ ਕਤਾਰ ਮੂਹਰੇ ਡਾਹੀ ਗਈ ਸੀ। ਹਰ ਅਧਿਆਪਕ ਦੀ ਕੁਰਸੀ ਉਹਦੀ ਜਮਾਤ ਦੀ ਕਤਾਰ ਦੇ ਮੂਹਰੇ ਡਾਹੀ ਗਈ। ਮੁੱਖ ਅਧਿਆਪਕਾ ਸ਼੍ਰੀਮਤੀ ਅੰਮ੍ਰਿਤ ਕੌਰ ਤੇ ਕੁਝ ਹੋਰ ਅਧਿਆਪਕ ਵਿਚਾਲੇ ਡਾਹੀਆਂ ਕੁਰਸੀਆਂ 'ਤੇ ਬਿਰਾਜਮਾਨ ਸਨ। ਉਹਨਾਂ ਸਾਹਮਣੇ ਵੱਡੇ ਸਾਰੇ ਟੇਬਲ 'ਤੇ ਸੁਨਹਿਰੀ ਤੇ ਚਾਂਦੀ ਰੰਗੀਆਂ ਟਰਾਫੀਆਂ ਸਜਾਈਆਂ ਪਈਆਂ ਸਨ। ਵਾਰੀ ਸਿਰ ਹਰ ਅਧਿਆਪਕ ਮਾਈਕ 'ਤੇ ਆਉਂਦੇ ਤੇ ਨਤੀਜਾ ਘੋਸ਼ਿਤ ਕਰਦੇ। ਪਹਿਲਾ, ਦੂਜਾ ਤੇ ਤੀਜਾ ਸਥਾਨ ਹਾਸਲ ਕਰਨ ਵਾਲੀਆਂ ਵਿਦਿਆਰਥਣਾਂ ਤੋਂ ਇਲਾਵਾ ਸਰਵੋਤਮ ਵਿਦਿਆਰਥੀ ਨੂੰ ਚੁਣ ਕੇ ਵੀ ਇਨਾਮ ਨਾਲ ਨਿਵਾਜਿਆ ਜਾਂਦਾ, ਜਿਹਦਾ ਕਿ ਹਰ ਖੇਤਰ 'ਚ ਪ੍ਰਦਰਸ਼ਨ ਸਲਾਹੁਣਯੋਗ ਹੁੰਦਾ ਤੇ ਅਖੀਰ ਵਿੱਚ ਨਾਕਾਮ ਰਹਿਣ ਵਾਲੇ ਭਾਵ ਫੇਲ੍ਹ ਵਿਦਿਆਰਥੀਆਂ ਦੀ ਘੋਸ਼ਣਾ ਹਰ ਵਾਰ ਮੂੰਹ ਬੇਸੁਆਦਾ ਜਿਹਾ ਕਰ ਜਾਂਦੀ। ਨੌਵੀਂ ਜਮਾਤ ਦਾ ਨਤੀਜਾ ਐਲਾਨਣ ਲਈ ਜਤਿੰਦਰ ਭੈਣ ਜੀ ਮਾਈਕ 'ਤੇ ਪਹੁੰਚੇ ਤੇ ਲੰਮੇ ਉੱਚੇ ਕੱਦ ਤੇ ਰੋਅਬ ਲਈ ਜਾਣੇ ਜਾਂਦੇ ਭੈਣ ਜੀ ਅੱਜ ਵੀ ਪੀਲੇ ਸਰ੍ਹੋਂ ਫੁੱਲ ਸੂਟ ਵਿੱਚ ਅੰਤਾਂ ਦੇ ਫੱਬ ਰਹੇ ਸਨ।
ਹੱਥ ਵਿੱਚ ਫੜੀ ਫਾਈਲ ਵਿੱਚੋਂ ਕਾਗਜ਼ ਕੱਢ ਕੇ ਭੈਣ ਜੀ ਬੋਲਣ ਲੱਗੇ, ਪਹਿਲਾ ਸਥਾਨ ਹਰ ਵਾਰ ਦੀ ਤਰ੍ਹਾਂ ਜਾਂਦਾ ਹੈ ਸਾਡੀ ਬਹੁਤ ਹੀ ਹੋਣਹਾਰ ਬੱਚੀ ਸੁਖਮਨ ਕੌਰ ਨੂੰ, ਕਿ ਭਾਵ ਸੁੱਖਾਂ ਨੂੰ। ਜ਼ੋਰਦਾਰ ਤਾੜੀਆਂ ਵੱਜੀਆਂ ਕਿ ਸਾਰਾ ਗਰਾਊਂਡ ਗੂੰਜ ਉੱਠਿਆ। ਭੱਜ ਕੇ ਕੋਲ ਜਾਂਦੀ ਸੁੱਖਾਂ ਨੇ ਵੱਡੀ ਭੈਣ ਜੀ ਤੋਂ ਆਦਰ ਸਹਿਤ ਟਰਾਫੀ ਫੜੀ ਤੇ ਖੁਸ਼ੀ ਦੀ ਮਾਰੀ ਸੁੱਖਾਂ ਦੇ ਪੈਰ ਧਰਤੀ ਤੇ ਨਹੀਂ ਸੀ ਲੱਗ ਰਹੇ। ਉਹਦੀਆਂ ਮਾਣਮੱਤੀਆਂ ਨਜ਼ਰਾਂ ਵਾਰ-ਵਾਰ ਸਹਿਪਾਠਣਾਂ ਨਾਲ ਮਿਲਦੀਆਂ। ਭੋਲੀ ਨੇ ਵੀ ਬਾਹਾਂ ਚੁੱਕ-ਚੁੱਕ ਕੇ ਤਾੜੀਆਂ ਵਜਾਈਆਂ। ਅਪਣੱਤ ਤੇ ਮੋਹ ਦਾ ਝਰਨਾ ਉਹਦੀਆਂ ਨਜ਼ਰਾਂ ਤੋਂ ਵਹਿ ਰਿਹਾ ਸੀ। ਦੂਜਾ ਸਥਾਨ ਜਗਦੀਪ ਕੌਰ ਤੇ ਤੀਜਾ ਮਨਜੀਤ ਕੌਰ। ਤਾੜੀਆਂ ਦੀ ਗੂੰਜ ਲਗਾਤਾਰ ਪੈ ਰਹੀ ਸੀ। ਤੇ ਹੁਣ ਵਾਰੀ ਹੈ ਸਰਵੋਤਮ ਵਿਦਿਆਰਥੀ ਦੀ, ਕਹਿ ਕੇ ਭੈਣ ਜੀ ਰੁਕ ਗਏ, ਜਿਹਨੇ ਸਾਰਾ ਸਾਲ ਕੋਈ ਛੁੱਟੀ ਨਹੀਂ ਕੀਤੀ। ਲਗਭਗ ਸਾਰੇ ਵਿਸ਼ਿਆਂ 'ਚੋਂ ਅੱਵਲ ਸਥਾਨ ਰਿਹਾ। ਸਕੂਲ ਦੀ ਖੋ-ਖੋ ਦੀ ਟੀਮ ਦੀ ਕਪਤਾਨੀ ਕੀਤੀ ਤੇ ਸਕੂਲ ਲਈ ਸ਼ਾਨਦਾਰ 3 ਟਰਾਫੀਆਂ ਜਿੱਤੀਆਂ। ਤੇ ਉਹ ਹੈ ਆਪਣੀ ਸੁਖਮਨ ਕੌਰ ਸੁੱਖਾਂ। ਇੱਕ ਵਾਰ ਫਿਰ ਸਾਰਾ ਮਾਹੌਲ ਤਾੜੀਆਂ ਨਾਲ ਗੂੰਜ ਉੱਠਿਆ। ਦੋਨਾਂ ਹੱਥਾਂ 'ਚ ਦੋ ਸੁਨਹਿਰੀ ਟਰਾਫੀਆਂ ਫੜੀ ਸੁੱਖਾਂ ਅੱਜ ਬੇਹੱਦ ਖੁਸ਼ ਸੀ। ਤੇ ਹੁਣ ਵਾਰੀ ਹੈ ਜਿਨ੍ਹਾਂ ਨੇ ਸਾਡੀਆਂ ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਮਿਹਨਤ ਦਾ ਰਾਹ ਅਖਤਿਆਰ ਨਹੀਂ ਕੀਤਾ ਤੇ ਉਹ ਇਸ ਜਮਾਤ ਨੂੰ ਪਾਸ ਕਰਨ ਵਿੱਚ ਨਾਕਾਮਯਾਬ ਰਹੇ। ਭੈਣ ਜੀ ਦੇ ਬੋਲਣ ਦਾ ਰੁਖ ਇਉਂ ਬਦਲ ਗਿਆ ਜਿਵੇਂ ਹੁਣੇ-ਹੁਣੇ ਉਹਨਾਂ ਨੇ ਕੌੜ ਤੁੰਮੇ ਦਾ ਸਵਾਦ ਚੱਖਿਆ ਹੋਵੇ। ਉਹ ਹਨ ਭੋਲੀ, ਰਾਜਵਿੰਦਰ ਤੇ ਜਸਵੀਰ। ਭੈਣ ਜੀ ਇੱਕੋ ਸਾਹ ਕਮਾਨ 'ਚੋਂ ਕੱਢੇ ਤੀਰਾਂ ਵਾਂਗ ਬੋਲ ਗਏ। ਜਿਉਂ ਹੀ ਭੈਣ ਜੀ ਨੇ ਨਾਮ ਐਲਾਨੇ, ਭੋਲੀ ਦੀਆਂ ਅੱਖਾਂ ਦੀ ਚਮਕ ਖੰਭ ਲਾ ਕੇ ਉੱਡ ਗਈ। ਸਰੀਰ 'ਚੋਂ ਜਾਣੇ ਸਾਹ ਸੱਤ ਹੀ ਮੁੱਕ ਗਏ ਹੋਣ। ਚੁੱਪਚਾਪ ਮੱਲਕ ਦੇਣੇ ਹੱਥ 'ਚ ਫੜਿਆ ਫੁੱਲਾਂ ਦਾ ਗੁਲਦਸਤਾ ਉਹਨੇ ਆਪਣੀ ਚੁੰਨੀ 'ਚ ਲੁਕਾ ਲਿਆ ਤੇ ਧੜਕਦੇ ਦਿਲ ਨੂੰ ਫੁੱਲਾਂ ਦੀ ਛੋਹ ਨਾਲ ਧਰਵਾਸ ਦੇਣ ਲੱਗੀ। ਸੁੱਖਾਂ ਨੂੰ ਅੱਜ ਫਿਰ ਆਪਣੀ ਕਾਮਯਾਬੀ ਦੀ ਖੁਸ਼ੀ ਕਿਰਕਰੀ ਜਿਹੀ ਲੱਗਣ ਲੱਗੀ ਸੀ। ਉਹ ਝੱਟ ਹੀ ਜਤਿੰਦਰ ਭੈਣ ਜੀ ਕੋਲ ਜਾ ਕੇ ਪੁੱਛਣ ਲੱਗੀ, ਭੈਣ ਜੀ, ਇਹ ਟਰੋਫੀਆਂ ਮੇਰੀਆਂ ਨੇ? ਹਾਂਜੀ ਬੇਟਾ, ਤੁਹਾਡੀਆਂ ਨੇ, ਤੁਹਾਡੀ ਮਲਕੀਅਤ ਨੇ, ਭੈਣ ਜੀ ਬੋਲੇ। ਮੈਂ ਜੋ ਮਰਜ਼ੀ ਕਰਾਂ ਇਹਨਾਂ ਨਾਲ? ਅਜੀਬ ਜਿਹਾ ਪ੍ਰਸ਼ਨ ਕਰਦੀ ਸੁੱਖਾਂ ਬੋਲੀ। ਹਾਂ ਹਾਂ ਬੇਟਾ, ਘਰ ਲਿਜਾਓ, ਆਪਣੇ ਮਾਂ-ਬਾਪ, ਰਿਸ਼ਤੇਦਾਰਾਂ ਨੂੰ ਦਿਖਾਓ, ਘਰ 'ਚ ਬਣੇ ਸ਼ੋਅਕੇਸ 'ਚ ਸਜਾਓ। ਇਹ ਤੁਹਾਡਾ ਕਮਾਇਆ ਮਾਣ ਸਤਿਕਾਰ ਆ। ਤੁਹਾਡਾ ਜੋ ਜੀ ਕਰੇ ਉਹ ਕਰੋ, ਪੂਰਾ ਹੱਕ ਹੈ ਤੁਹਾਨੂੰ, ਭੈਣ ਜੀ ਬੋਲੇ। ਫਿਰ ਤਾਂ ਠੀਕ ਹੈ ਜੀ, ਸੁੱਖਾਂ ਬੋਲੀ। ਭੈਣ ਜੀ ਤੁਰਨ ਹੀ ਲੱਗੇ ਸੀ ਕਿ ਸੁੱਖਾਂ ਫਿਰ ਬੋਲੀ, ਭੈਣ ਜੀ, ਕੀ ਮੈਂ ਧੰਨਵਾਦ ਕਰਨ ਲਈ ਕੁਝ ਸ਼ਬਦ ਬੋਲ ਸਕਦੀ ਹਾਂ? ਕਿਉਂ ਨਹੀਂ, ਜ਼ਰੂਰ ਬੋਲੋ। ਤੇਰੇ ਵਰਗੇ ਦਲੇਰ ਤੇ ਹੋਣਹਾਰ ਬੱਚੇ ਹੀ ਸਭ ਅੱਗੇ ਬੋਲਣ ਦੀ ਹਿੰਮਤ ਰੱਖਦੇ ਨੇ। ਮੈਨੂੰ ਤੇਰੇ ਤੇ ਮਣਾਂ ਮੂੰਹੀਂ ਮਾਣ ਆ ਮੇਰੇ ਬੱਚੇ। ਖੁਸ਼ੀ ਦਾ ਮੌਕਾ ਹੈ ਤੇ ਤੁਸੀਂ ਵੀ ਆਪਣੀ ਖੁਸ਼ੀ ਸ਼ਬਦਾਂ ਰਾਹੀਂ ਜ਼ਾਹਰ ਕਰੋ ਤੇ ਸਾਂਝੀ ਕਰੋ।
ਮਾਈਕ ਨੂੰ ਸੁੱਖਾਂ ਦੇ ਹਾਣ ਦਾ ਕਰਦੇ ਜਤਿੰਦਰ ਭੈਣ ਜੀ ਬੋਲੇ। ਦੋਨੋਂ ਹੱਥਾਂ 'ਚ ਫੜੀਆਂ ਟਰੋਫੀਆਂ ਨਾਲ ਸੁੱਖਾਂ ਮਾਈਕ ਦੇ ਨੇੜੇ ਹੋ ਕੇ ਬੋਲਣ ਲੱਗੀ। ਮੈਂ ਸਾਰੇ ਅਧਿਆਪਕਾਂ, ਸਾਰੇ ਮਾਣਯੋਗ ਮੁੱਖ ਅਧਿਆਪਕਾਂ ਸ਼੍ਰੀਮਤੀ ਅੰਮ੍ਰਿਤ ਕੌਰ ਜੀ ਤੇ ਮੇਰੀਆਂ ਸਾਰੀਆਂ ਜਮਾਤਣਾਂ ਦਾ ਤਹਿ ਦਿਲੋਂ ਸ਼ੁਕਰਾਨਾ ਕਰਦੀ ਹਾਂ ਕਿ ਇਹ ਮਾਣ ਦੀ ਘੜੀ ਤੁਹਾਡੇ ਸਭਨਾਂ ਕਰਕੇ ਪ੍ਰਾਪਤ ਹੋਈ ਆ। ਜਿੱਥੇ ਤੱਕ ਪਾਸ ਫੇਲ ਦੀ ਗੱਲ ਹੈ, ਇਹ ਕੋਈ ਜ਼ਿੰਦਗੀ ਦਾ ਇਮਤਿਹਾਨ ਨਹੀਂ। ਅਸੀਂ ਸਾਰੇ ਬੱਚੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮਾਣ ਦੇ ਹੱਕਦਾਰ ਜ਼ਰੂਰ ਹਾਂ। ਕੋਈ ਪਰਦੇ ਦੇ ਅੱਗੇ, ਕੋਈ ਪਰਦੇ ਦੇ ਪਿੱਛੇ, ਬਸ ਫਰਕ ਇਹੀ ਆ। ਮੇਰਾ ਅੱਜ ਦਿਲ ਕੀਤਾ ਕਿ ਮੈਨੂੰ ਮਿਲਿਆ ਇਹ ਮਾਣ ਮੈਂ ਪਰਦੇ ਦੇ ਪਿਛਲੀ ਮਹਾਨ ਸ਼ਖਸੀਅਤ ਨਾਲ ਵੰਡਾਂ। ਬੁੱਝੋ ਖਾਂ ਭਲਾ ਉਹ ਕੌਣ ਹੈ? ਜਮਾਤ ਦੀਆਂ ਸਾਰੀਆਂ ਕੁੜੀਆਂ ਅਚੰਭੇ ਭਰੀਆਂ ਨਜ਼ਰਾਂ ਨਾਲ ਇੱਕ ਦੂਜੇ ਵੱਲ ਤੱਕ ਰਹੀਆਂ ਸਨ। ਫਿਰ ਸੁੱਖਾਂ ਬੋਲੀ, ਉਹ ਹੈ ਆਪਣੀ ਭੋਲੀ। ਹੱਥ ਨਾਲ ਕੋਲ ਆਉਣ ਦਾ ਇਸ਼ਾਰਾ ਕਰਦੀ ਸੁੱਖਾਂ ਮੁਸਕਰਾਉਣ ਲੱਗੀ। ਭਮੱਤਰੀ ਹੋਈ ਭੋਲੀ ਅਧਮੰਨੇ ਜਿਹੇ ਮਨ ਨਾਲ ਉੱਠ ਕੇ ਕੱਪੜੇ ਝਾੜਦੀ ਤੇ ਹੱਥ ਘੁੱਟਦੀ ਹੌਲੀ ਜਿਹੀ ਸੁੱਖਾਂ ਕੋਲ ਆ ਖੜ੍ਹੀ ਹੋਈ। ਹਰ ਚਿਹਰਾ ਹੈਰਾਨ ਹੋਇਆ ਇਹ ਸਭ ਵੇਖ ਰਿਹਾ ਸੀ ਕਿ ਫੇਲ ਹੋਣ ਵਾਲੀ ਕੁੜੀ ਕਿਵੇਂ ਮਹਾਨ ਸ਼ਖਸੀਅਤ ਹੋਈ। ਆ ਲੈ ਫੜ ਤੇਰੀ ਟਰੋਫੀ। ਇੱਕ ਸੁਨਹਿਰੀ ਟਰੋਫੀ ਭੋਲੀ ਵੱਲ ਕਰਦੀ ਸੁੱਖਾਂ ਬੋਲੀ। ਨਾ ਨਾ, ਮੈਂ ਨਹੀਂ ਲੈਣੀ। ਡਰਦੀ ਭੋਲੀ ਕਦੇ ਅਧਿਆਪਕਾਂ ਵੱਲ ਤੱਕਦੀ, ਕਦੇ ਸੁੱਖਾਂ ਵੱਲ ਤੱਕਦੀ ਬੋਲੀ। ਇਹ ਟਰੋਫੀ ਇਸ ਦੀ ਹੀ ਬਣਦੀ ਹੈ। ਮੈਨੂੰ ਸਾਰਾ ਸਾਲ ਸਕੂਲ ਹਾਜ਼ਰ ਹੋਣ ਕਰਕੇ ਤੇ ਬਾਕੀ ਸਭ ਕੁਝ ਕਰਨ ਦੇ ਬਦਲੇ ਮਿਲੀ ਹੈ। ਪਰ ਜੇ ਮੇਰੇ ਹਾਲਾਤ ਇਸ ਕੁੜੀ ਵਰਗੇ ਹੁੰਦੇ ਤਾਂ ਮੈਂ ਸਕੂਲ ਆਉਣ ਬਾਰੇ ਕਦੇ ਸੋਚ ਵੀ ਨਹੀਂ ਸੀ ਸਕਦੀ। ਟਰੋਫੀਆਂ ਤੇ ਪਾਸ ਹੋਣਾ ਤਾਂ ਦੂਰ ਦੀ ਗੱਲ ਆ। ਸਵੇਰੇ ਸਵੇਰੇ ਦੋ ਘਰਾਂ ਦਾ ਗੋਹਾ ਕੂੜਾ ਕਰਕੇ, 4 ਮੀਲ ਪੈਦਲ ਪੈਂਡਾ ਤੈਅ ਕਰਕੇ, ਮੀਂਹ ਹਨੇਰੀ ਦੀ ਪਰਵਾਹ ਕੀਤੇ ਬਿਨਾਂ ਸਕੂਲ ਅੱਪੜਨਾ, ਕਾਪੀ ਪੈੱਨ ਖਰੀਦਣ ਲਈ ਦਿਨਾਂ ਬੱਧੀ ਤਰਸਦੇ ਰਹਿਣਾ, ਇੱਕੋ ਜੋੜਾ ਕੱਪੜਿਆਂ ਦਾ ਰੋਜ਼ ਪਾਉਣਾ, ਛੁੱਟੀ ਵਾਲੇ ਦਿਨ ਪਾਥੀਆਂ ਪੱਥਣੀਆਂ, ਗੁਹਾਰੇ ਚਿਣਨੇ, ਲੋਕਾਂ ਦੇ ਕੋਠੇ ਲਿੱਪਣੇ, ਪੀਹਣੇ ਕਰਨੇ ਤੇ ਜੇ ਕਦੇ ਮਨ ਭਰ ਆਵੇ ਤਾਂ ਰੋਣ ਲਈ ਮਾਂ ਦੀ ਬੁੱਕਲ ਵੀ ਨਸੀਬਾਂ ਵਿੱਚ ਨਹੀਂ, ਬਲਕਿ ਬੁੱਢੀ ਦਾਦੀ ਦਾ ਸਹਾਰਾ ਬਣਨਾ ਪੈਂਦਾ ਇਸ ਨੂੰ। ਇਸ ਨੰਨ੍ਹੀ ਜਿਹੀ ਜਾਨ ਦਾ ਤਾਂ ਰੀਝਾਂ ਚਾਵਾਂ ਨਾਲ ਕੋਈ ਵਾਸਤਾ ਹੀ ਨਹੀਂ, ਪਰ ਫਿਰ ਵੀ ਆਸਾਂ ਦਾ ਦੀਵਾ ਪਤਾ ਨਹੀਂ ਇਹ ਕਿਵੇਂ ਬਲਦਾ ਰੱਖਦੀ ਆ। ਕੀ ਕਰਦਾ ਸਾਡਾ ਸਮਾਜ ਇਹੋ ਜਿਹੇ ਬੱਚਿਆਂ ਲਈ? ਜੇ ਇਹਦੇ ਹਾਲਾਤ ਸਾਜ਼ਗਾਰ ਹੁੰਦੇ ਤਾਂ ਇਸ ਰੁੱਖ 'ਤੇ ਵੀ ਫੁੱਲਾਂ ਨੇ ਖਿੜ ਕੇ ਖੁਸ਼ਬੂ ਵੰਡਣੀ ਸੀ।
ਰੋਹੀ ਉੱਗੀ ਕਿੱਕਰ ਵਾਂਗ ਹੈ ਭੋਲੀ ਤਾਂ। ਜ਼ਿੰਦਗੀ ਇਸ ਲਈ ਫੁੱਲਾਂ ਦੀ ਸੇਜ ਨਹੀਂ, ਬਲਕਿ ਕੰਡਿਆਂ ਭਰਿਆ ਬਿਸਤਰ ਹੈ। ਉਹਨਾਂ ਸੂਲਾਂ ਦੀ ਚੁਭਣ ਤਾਂ ਸ਼ਾਇਦ ਹੀ ਸਾਡੇ 'ਚ ਕੋਈ ਮਹਿਸੂਸ ਕਰ ਸਕੇ। ਲਾਚਾਰੀ ਤਾਂ ਪਰਬਤ ਤੋਂ ਵੀ ਭਾਰੀ ਹੁੰਦੀ ਹੈ। ਰੱਬ ਕਿਸੇ ਨੂੰ ਉਹਦੇ ਵੱਸ ਨਾ ਪਾਵੇ, ਪਰ ਮੇਰੇ ਅਨੁਸਾਰ ਦੁਨੀਆ 'ਚ ਆਇਆ ਹਰ ਇਨਸਾਨ ਆਪਣੇ ਬਣਦੇ ਪਿਆਰ ਤੇ ਮਾਣ ਸਤਿਕਾਰ ਦਾ ਹੱਕਦਾਰ ਆ। ਭੋਲੀ ਦੇ ਹੱਥ ਟਰਾਫੀ ਫੜਾਉਂਦੀ ਸੁੱਖਾਂ ਉਹਨੂੰ ਘੁੱਟ ਕੇ ਜੱਫੀ ਵਿੱਚ ਲੈਂਦੀ ਆ ਤੇ ਗੁਲਾਬੀ ਚਿਹਰੇ ਤੇ ਹੰਝੂ ਮੋਤੀਆਂ ਵਾਂਗ ਕਿਰਦੇ ਲੱਗ ਰਹੇ ਨੇ। ਨਿਮੋਝੂਣੇ ਹੋਏ ਅਧਿਆਪਕ ਤੇ ਸਾਰੇ ਵਿਦਿਆਰਥੀਆਂ ਦੀਆਂ ਤਾੜੀਆਂ ਨਾਲ ਗਰਾਊਂਡ ਫੇਰ ਗੂੰਜ ਉੱਠਿਆ। ਕਿੰਨਾ ਚਿਰ ਤਾੜੀਆਂ ਵੱਜਦੀਆਂ ਰਹੀਆਂ। ਅਜਬ ਜਿਹਾ ਮੋਹ ਭਰਿਆ ਮਾਹੌਲ ਸੀ। ਆਵਾਜ਼ ਕੁਝ ਮੱਧਮ ਹੋਈ ਤਾਂ ਮੁੱਖ ਅਧਿਆਪਕਾ ਸ਼੍ਰੀਮਤੀ ਅੰਮ੍ਰਿਤ ਕੌਰ ਮਾਈਕ ਤੇ ਜਾ ਕੇ ਬੋਲਣ ਲੱਗੇ। ਨੀਵਿਆਂ ਰੁੱਖਾਂ ਤੇ ਲੋਕ ਪੀਂਘਾਂ ਨਹੀਂ ਪਾਉਂਦੇ, ਕਿਉਂਕਿ ਸ਼ੋਹਰਤ ਦੀ ਗੁੱਡੀ ਅਸਮਾਨੀ ਨਹੀਂ ਚੜ੍ਹਦੀ। ਸਾਡੀ ਇਸ ਬੌਣੀ ਸੋਚ ਨੇ ਸਾਡਾ ਸਮਾਜ ਜੜ੍ਹੋਂ ਖੋਖਲਾ ਕਰ ਦਿੱਤਾ। ਸੁਖਮਨ ਦੇ ਕੋਮਲ ਤੇ ਨੇਕ ਉੱਚੇ ਵਿਚਾਰ ਕਿਸੇ ਉਮਰ ਜਾਂ ਕਿਤਾਬੀ ਗਿਆਨ ਦੇ ਮੁਹਤਾਜ ਨਹੀਂ। ਮੈਨੂੰ ਇਸ ਪਿਆਰੀ ਜਿਹੀ ਬੱਚੀ ਤੇ ਅੰਤਾਂ ਦਾ ਮਾਣ ਹੈ। ਕਾਸ਼, ਇਹ ਤੋਂ ਸਿੱਖਿਆ ਲੈ ਕੇ ਅਸੀਂ ਵੀ ਸਾਰੇ ਇੰਨੇ ਖੂਬਸੂਰਤ ਦਿਲਾਂ ਦੇ ਮਾਲਕ ਬਣ ਸਕੀਏ, ਮੋਹ ਮੁਹੱਬਤਾਂ ਦੀ ਬਾਤ ਪਾਈਏ ਤੇ ਰੂਹਾਂ ਦੇ ਵਣਜਾਰੇ ਬਣੀਏ। ਅੱਜ ਤੋਂ ਭੋਲੀ ਦੀ ਸਾਰੀ ਪੜ੍ਹਾਈ ਦਾ ਖਰਚਾ ਸਕੂਲ ਵੱਲੋਂ ਮੁਫਤ ਹੋਵੇਗਾ। ਅੰਮ੍ਰਿਤ ਭੈਣ ਜੀ ਦਾ ਗਲਾ ਵੀ ਭਰ ਆਇਆ ਸੀ। ਹੁਣ ਉਹ ਬੋਲਣ ਦੇ ਅਸਮਰੱਥ ਸਨ ਤੇ ਆ ਕੇ ਕੁਰਸੀ ਤੇ ਬੈਠ ਗਏ। ਤਾੜੀਆਂ ਵੱਜ ਰਹੀਆਂ ਸਨ। ਫਿਜ਼ਾ 'ਚ ਰੁਮਕਦੀ ਮੁਹੱਬਤ ਹਰ ਦਿਲ ਨੂੰ ਧੁਰ ਅੰਦਰ ਤੱਕ ਟੁੰਬ ਰਹੀ ਸੀ। ਤੱਤੀ ਲੋ ਵਰਗੀ ਹਵਾ ਠੰਡੇ ਬੁੱਲ੍ਹਿਆਂ ਵਿੱਚ ਤਬਦੀਲ ਹੋ ਗਈ ਜਾਪਦੀ ਸੀ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਬੇਹੱਦ ਪਸੰਦ ਆਵੇਗੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Punjabi Awaz Khaniyan ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ।